ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਨੇ ਜੀ, ਕਰਦਾ ਨਹੀਂ ਸਮੀਖਿਆ ਬਹਿ ਚੰਗੇ ਤੇ ਮਾੜੇ ਦੀ, ਤੇ ਵੇਖ ਕਿਸੇ ਦੀ ਮਿਹਨਤ ਨੀਅਤ ਰੱਖਦਾ ਸਾੜੇ ਦੀ। ਸੁੱਖ ਭਾਲਦਾ ਸਾਰੇ ਹੱਥ ਲਾਉਣਾ ਨਹੀਂ ਆਉਂਦਾ, ਮਾਫ ਕਰੀਂ ਤੂੰ ਸੱਜਣਾ ਤੈਨੂੰ ਜਿਉਣਾ ਨਹੀਂ ਆਉਂਦਾ। ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ ਮਿਹਨਤ ਕੀਤੀ ਆ ਜਾਂ ਗਰਾਊਂਡ ਦੇ ਵਿੱਚ ਆਪਣਾ ਪਸੀਨਾ ਕੱਢਿਆ, ਉਹ ਜ਼ਿੰਦਗੀ ਦੇ ਮੁਕਾਮ ਨੂੰ ਹਾਸਲ ਕਰਕੇ ਤੇ ਆਪਣੀ ਜਿਹੜੀ ਆ ਰੋਟੀ ਤੇ ਰੋਜੀ ਨੂੰ ਤੇ ਬੱਚਿਆਂ ਨੂੰ, ਪਰਿਵਾਰ ਨੂੰ ਸੌਖਾ ਕਰ ਸਕਦੇ ਨੇ। ਇਸੇ ਸੰਕਲਪ ਦਾ ਜ਼ਰੀਆ ਤੇ ਤੁਹਾਡੀ ਸੇਵਾ ਦੇ ਵਿੱਚ 4 ਸਾਲਾਂ ਤੋਂ ਅਸੀਂ ਸਾਰੇ ਭਰਾ, ਬੱਚੇ, ਬੱਚਿਆਂ ਦੇ ਪੇਰੈਂਟਸ ਮਿਲ ਕੇ ਇੱਕ ਹਾਰਡ ਵਰਕ ਦੇ ਨਾਂ ਤੇ ਜੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ, ਜਿਹਦੀਆਂ ਪੁਜ਼ੀਸ਼ਨਾਂ ਤੁਹਾਡੇ ਸਾਹਮਣੇ ਨੇ। ਪਿਛਲੇ 4 ਸਾਲਾਂ ਤੋਂ ਕਿਸ ਕਿਸ ਖੇਤਰ ਦੇ ਵਿੱਚ ਅਸੀਂ ਬੱਚਿਆਂ ਨੂੰ ਭੇਜ ਸਕੇ ਹਾਂ ਜਾਂ ਉਹਨਾਂ ਨੂੰ ਸੈੱਟ ਕਰ ਸਕੇ ਹਾਂ। ਉਸੇ ਲੜੀ ਦੇ ਚਲਦਿਆਂ ਡਿਸਟ੍ਰਿਕਟ ਐਥਲੈਟਿਕਸ ਐਸੋਸੀਏਸ਼ਨ ਬਠਿੰਡਾ 7 ਦਸੰਬਰ 2023 ਨੂੰ ਕੰਪੀਟੀਸ਼ਨ ਕਰਵਾਇਆ ਸੀ, ਜਿਹੜਾ ਪੂਰੇ ਪੰਜਾਬ ਲੈਵਲ ਦਾ, ਔਰ ਪੰਜਾਬ ਲੈਵਲ ਦੇ ਵਿੱਚੋਂ ਜਿਹੜੀਆਂ ਫਸਟ ਔਰ ਸੈਕੰਡ ਪੁਜ਼ੀਸ਼ਨਾਂ ਨੇ ਗੁਜਰਾਤ ਨੈਸ਼ਨਲ ਵਾਸਤੇ ਜਾਣਾ। ਸੋ ਸਾਡੀ ਜਿਹੜੀ ਅਕੈਡਮੀ ਦੇ ਬੱਚਿਆਂ ਨੇ, 32 ਜਵਾਨਾਂ ਨੇ ਤੇ ਲੜਕੀਆਂ ਨੇ ਉਹਦੇ ਵਿੱਚ ਭਾਗ ਲਿੱਤਾ ਸੀ, ਜਿਹਦੇ ਵਿੱਚੋਂ ਸਾਡੀਆਂ ਬਹੁਤ ਸਾਰੀਆਂ ਪੁਜ਼ੀਸ਼ਨਾਂ ਆਈਆਂ ਨੇ, ਜਿਨ੍ਹਾਂ ਦੇ ਮੈਂ ਨਾਮ ਅਨਾਉਂਸ ਕਰਦਾ। ਤੇ ਸਾਡੇ ਕੋਲੇ ਗੋਲਡ, ਸਿਲਵਰ ਔਰ ਬ੍ਰੌਂਜ਼ ਮੈਡਲ ਪ੍ਰਾਪਤ ਕਰਕੇ ਅਕੈਡਮੀ ਦਾ ਔਰ ਆਪਣੇ ਮਾਤਾ ਪਿਤਾ ਦਾ ਤੇ ਪੂਰੇ ਨਗਰ Mandi Kalan ਦਾ ਨਾਮ ਔਰ ਉੱਥੇ ਜਾ ਕੇ ਐਥਲੈਟਿਕਸ ਐਸੋਸੀਏਸ਼ਨ ਦੇ ਵਿੱਚ ਜਿਹੜੇ ਝੰਡੇ ਗੱਡੇ ਨੇ, ਉਹ ਤੁਸੀਂ ਕੋਸ਼ਿਸ਼ ਕਰਾਂਗੇ, ਉਹ ਜਿਹੜੀਆਂ ਵੀਡੀਓ ਆਪਣੇ ਕੋਲ ਹੋਈ ਤਾਂ ਨਾਲ ਉਹ ਅਪਡੇਟ ਕਰਾਂਗੇ, ਜਿਹਦੇ ਵਿੱਚੋਂ ਸਮੀਰ ਸਿੰਘ ਸਨ ਆਫ ਸਰਜਾ, ਸਾਰਜ ਸਿੰਘ ਆ ਕਿ ਸਰਜਾ ਸਿੰਘ, ਯਾਰ ਮੈਨੂੰ ਬੜਾ ਹੀ ਭੁਲੇਖਾ ਪੈਂਦਾ। ਆ ਜਾ ਬਈ। ਇਸ ਬੱਚੇ ਦੀ ਆ ਥਰਡ ਪੋਜੀਸ਼ਨ ਆ ਜੀ 100 ਮੀਟਰ ਦੇ ਵਿੱਚੋਂ। ਅੱਗੇ ਆ ਜੀ 200 ਮੀਟਰ ਦੇ ਵਿੱਚ ਕਰਨਵੀਰ ਸਿੰਘ ਪੁੱਤਰ ਗੁਰਸੇਵਕ ਸਿੰਘ, ਸੈਕੰਡ ਪੋਜੀਸ਼ਨ ਆ। ਗੁਰਵਿੰਦਰ ਸਿੰਘ। ਅੱਗੇ ਸਮੀਰ ਸਿੰਘ ਸਨ ਆਫ ਸਾਰ ਸਿੰਘ, ਇਸ ਬੱਚੇ ਦੀ ਫਸਟ ਪੋਜੀਸ਼ਨ ਆ 200 ਮੀਟਰ ਦੇ ਵਿੱਚੋਂ। ਉਸ ਤੋਂ ਅੱਗੇ ਬੁਆਏ ਦੇ ਵਿੱਚ ਕਰਨਵੀਰ ਸਿੰਘ ਪੁੱਤਰ ਗੁਰਵਿੰਦਰ ਸਿੰਘ, ਸੈਕੰਡ ਪੋਜੀਸ਼ਨ ਆ 200 ਮੀਟਰ ਦੇ ਵਿੱਚੋਂ। ਅੱਗੇ ਗਗਨਦੀਪ ਕੌਰ ਲੜਕੀਆਂ ਦੇ ਵਿੱਚੋਂ, ਲਖਵਿੰਦਰ ਸਿੰਘ, ਡਾਟਰ ਆਫ ਲਖਵਿੰਦਰ ਸਿੰਘ, ਫਸਟ ਪੋਜੀਸ਼ਨ ਆ 400 ਮੀਟਰ ਦੇ ਵਿੱਚੋਂ ਇਸ ਬੱਚੀ ਦੀ। ਇਸੇ ਬੱਚੀ ਦੀ ਗਗਨਦੀਪ ਕੌਰ ਪੁੱਤਰੀ ਲਖਵਿੰਦਰ ਸਿੰਘ, ਫਸਟ ਪੋਜੀਸ਼ਨ ਆ ਹਾਈ ਜੰਪ ਦੇ ਵਿੱਚੋਂ। ਅੱਗੇ ਸੁਖਪ੍ਰੀਤ ਕੌਰ, daughter of Jasvir Singh, third position ਇਸ ਬੱਚੀ ਦੀ ਹਾਈ ਜੰਪ ਦੇ ਵਿੱਚੋਂ।
ਅੱਗੇ ਗੁਰਪ੍ਰੀਤ ਕੌਰ, ਡਾਟਰ ਆਫ ਗੁਰਸੇਵਕ ਸਿੰਘ, ਇਹਨਾਂ ਦੀ ਥਰਡ ਪੋਜੀਸ਼ਨ ਹੈ ਇਸ ਬੱਚੀ ਦੀ 60 ਮੀਟਰ ਦੇ ਵਿੱਚੋਂ, 60 ਮੀਟਰ ਦੇ ਵਿੱਚੋਂ। ਇਹ ਰਮਾਣਾ ਸਾਹਿਬ ਦੀ ਬੇਟੀ ਹੈ ਬਾਈ। ਅੱਗੇ ਆਕਾਸ਼ਦੀਪ ਕੌਰ, daughter of Lakhwinder Singh, third position ਆ ਲੌਂਗ ਜੰਪ ਦੇ ਵਿੱਚੋਂ ਇਸ ਬੱਚੀ ਦੀ। ਪੁੱਤਰੀ ਗੁਰਜੰਟ ਰਾਮ, ਥਰਡ ਪੋਜੀਸ਼ਨ ਹੈ ਇਸ ਬੱਚੀ ਦੀ ਹਾਈ ਜੰਪ ਦੇ ਵਿੱਚੋਂ। ਅੱਗੇ ਵਾਪਸ ਇਸੇ ਬੱਚੀ ਦੀ ਪੋਜੀਸ਼ਨ ਆ ਰਮਨਦੀਪ ਕੌਰ ਪੁੱਤਰੀ ਗੁਰਜੰਟ ਰਾਮ, ਥਰਡ ਪੋਜੀਸ਼ਨ ਆ ਲੌਂਗ ਜੰਪ ਦੇ ਵਿੱਚੋਂ ਇਸ ਬੱਚੀ ਦੀ। Second, sorry. ਅੱਗੇ ਮਮਤਾ ਕੌਰ, daughter of Tarsem Singh, first position 800 metre ਦੇ ਵਿੱਚੋਂ ਇਸ ਬੱਚੀ ਦੀ। ਇਸ ਬੱਚੀ ਦੀ ਥਰਡ ਪੋਜੀਸ਼ਨ ਆ ਜੀ 600 ਮੀਟਰ ਦੇ ਵਿੱਚੋਂ। ਔਰ ਲੜਕਿਆਂ ਦੇ ਵਿੱਚੋਂ
ਇੱਕ ਖੁਸ਼ਪ੍ਰੀਤ ਸਿੰਘ ਹੈ ਜੀ।
ਖੁਸ਼ਪ੍ਰੀਤ ਸਿੰਘ, ਫਾਦਰ ਸਾਹਿਬ ਦਾ ਕੀ ਨਾਮ?
ਗੋਰਾ ਸਿੰਘ।
ਗੋਰਾ ਸਿੰਘ। ਇਸ ਬੱਚੇ ਦੀ ਥਰਡ ਪੋਜੀਸ਼ਨ ਆ ਜੀ।
ਲਵਪ੍ਰੀਤ ਦਾ ਲਾ ਦੇ ਜੀ ਨਾਮ।
ਇੱਕ ਸੈਕਿੰਡ।
ਇਸ ਬੱਚੇ ਦੀ ਥਰਡ ਪੋਜੀਸ਼ਨ ਆ, ਇੱਕ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਆ। ਉਸ ਤੋਂ ਅੱਗੇ ਲਵਪ੍ਰੀਤ ਰਾਮ।
ਆ ਜੀ ਲਵਪ੍ਰੀਤ।
ਤੂੰ ਢੱਡਿਆਂ ਦੇ ਨਾਮ।
ਉਸ ਬੱਚੇ ਕਿਹੜੀ ਪੋਜੀਸ਼ਨ ਹੈ?
ਉਹਦੀ ਸੈਕਿੰਡ ਹੈ ਜੀ, 2000।
2000 ਮੀਟਰ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਆ ਉਸ ਬੱਚੇ ਦੀ।
ਉਹਨਾਂ ਦੀ ਸੀਗੀ 2000।
ਉਸ ਤੋਂ ਬਾਅਦ ਹਰਪ੍ਰੀਤ ਸਿੰਘ, ਪੁੱਤਰ ਬਸੰਤ ਸਿੰਘ ਢੱਡਿਆਂ ਤੋਂ ਆ ਉਹ ਬੱਚਾ। ਕਿਹੜੀ ਉਸ ਬੱਚੇ ਦੀ ਸੈਕਿੰਡ ਪੋਜੀਸ਼ਨ।
ਇੱਕ ਜੋ ਸੈਕਿੰਡ ਹੈ।
ਹਾਂਜੀ, ਹਾਂਜੀ।
ਥਰਡ ਹੈ।
ਇੱਕ ਜੋ ਸੈਕਿੰਡ ਹੈ।
ਆਹ ਤੇਰਾ ਨਾਮ ਆ ਗਿਆ ਸੀਗਾ।
ਉਹ ਇਹ ਆ ਐਸੋਸੀਏਸ਼ਨ ਦੇ ਵਿੱਚ ਜਿਹੜਾ ਫਸਟ ਟਾਈਮ ਅਸੀਂ ਕੰਪੀਟੀਸ਼ਨ ਖੇਡਿਆ ਔਰ ਇਹਨਾਂ ਬੱਚਿਆਂ ਨੇ ਹੀ ਅੱਗੇ ਨੈਸ਼ਨਲ ਵਾਸਤੇ ਜਾਣਾ। ਮੈਂ ਕਾਮਨਾ ਕਰਦਾ, ਬੱਚਿਆਂ ਨੂੰ ਬੇਨਤੀ ਕਰਦਾ ਵੀ ਆਪਣੀ ਜਿਹੜੀ ਮਿਹਨਤ ਆਪਾਂ ਹੋਰ ਵਧਾਈਏ ਤਾਂ ਕਿ ਆਪਾਂ ਨੈਸ਼ਨਲ ਦੇ ਵਿੱਚ ਸਿਲੈਕਟ ਹੋ ਕੇ ਆਪਣਾ ਕੋਚ ਸਾਹਿਬਾਨਾਂ ਦਾ ਔਰ ਪਿੰਡ ਦੇ ਨਾਮ ਨੂੰ ਰੋਸ਼ਨ ਕਰੀਏ। ਦੁਬਾਰਾ ਫੇਰ ਜਿਹੜੇ ਪੰਜਾਬ ਦੇ ਵਿੱਚੋਂ ਬੱਚੇ ਦੀਆਂ ਬਹਾਰਾਂ ਨੇ, ਆਪਾਂ ਆਪਣੀ ਮਿਹਨਤ ਦੇ ਜ਼ਰੀਏ ਵਾਪਸ ਲੈ ਕੇ ਆਈਏ। ਸੋ ਇਹ ਸਾਡਾ ਇੰਨਾ ਕੁ ਪ੍ਰੋਗਰਾਮ ਸੀ। ਅੱਗੇ ਬਾਈ ਗੁਰਸੇਵਕ ਰਮਾਣਾ ਜੀ, ਕੁਲਵੀਰ ਸਰਾਂ ਜੀ, ਬਲਜਿੰਦਰ ਖਾਨ ਔਰ ਬਾਈ ਗੁਰਵਿੰਦਰ ਜੀ ਔਰ ਇਹਨਾਂ ਦੇ ਨਾਲ ਨਾਲ ਸਾਰੇ ਬੱਚੇ, ਬੱਚੀਆਂ, ਵੱਡੀਆਂ ਛੋਟੀਆਂ, ਸਭ ਦਾ ਧੰਨਵਾਦ ਔਰ ਪਿਆਰ ਔਰ ਅਸੀਸਾਂ ਬਖਸ਼ਣ ਵਾਲੇ ਤੁਹਾਡਾ ਸਭ ਦਾ ਧੰਨਵਾਦ। Thank you, ਮਿਹਰਬਾਨੀ, ਰੱਬ ਰਾਖਾ।